ਸ਼ੁਰੂ ਤੋਂ ਮੈਂ ਕਹਿੰਦਾ ਆ ਰਿਹਾ ਕਿ ਅਮਰੀਕਾ ਡਬਲ ਸਟੈਂਡਰਡ ਆ, ਕਿਉਂਕਿ ਉੱਥੋਂ ਦੀ ਕਾਨੂੰਨੀ ਵਿਵਸਥਾ ਆਪਣੇ ਲਈ ਕੁਝ ਹੋਰ ਆ ਤੇ ਉੱਥੋਂ ਦੇ ਗੋਰੇ ਲੋਕਾਂ ਦੇ ਲਈ ਕੁਝ ਹੋਰ ਆ। ਬਹੁਤ ਲੋਕ ਆ ਕੇ ਕਮੈਂਟ ਕਰਦੇ ਹੁੰਦੇ ਸੀ, ਨਹੀਂ ਜੀ, ਇੱਥੋਂ ਦੀ ਪੁਲਿਸ ਇਦਾਂ ਦੀ ਨਹੀਂ ਹੈਗੀ, ਉਸ ਤੁਹਾਡੀ ਇੰਡੀਆ ਦੀ ਆ, ਇਦਾਂ ਹੋ ਜਾਂਦਾ, ਉੱਦਾਂ ਹੋ ਜਾਂਦਾ, ਇੱਥੋਂ ਦੀ ਪੁਲਿਸ ਇਦਾਂ ਨਹੀਂ ਕਰਦੀ, ਜੋ ਸੱਚ ਹੁੰਦਾ ਉਹੀ ਕਰਦੀ ਆ। ਪਰ ਨਹੀਂ, ਮੈਂ ਤੁਹਾਨੂੰ ਹਮੇਸ਼ਾ ਇਹੀ ਗੱਲ ਕਹਿੰਦਾ ਹੁੰਦਾ ਕਿ ਨਹੀਂ, ਇੱਥੇ ਵੀ ਡਬਲ ਸਟੈਂਡਰਡ ਆ, ਭੇਦਭਾਵ ਇੱਥੇ ਵੀ ਕੀਤੇ ਜਾਂਦੇ ਆ। ਕਿਉਂਕਿ ਇੱਕ ਖਬਰ ਆਈ ਆ, ਐਕਸੀਡੈਂਟ ਹੋਇਆ ਫਿਰ ਤੋਂ, ਜਿਹਦੇ ਵਿੱਚ ਦੋ ਇੰਡੀਅਨ ਦੀ ਮੌਤ ਹੋ ਗਈ ਆ ਤੇ ਉਹ ਐਕਸੀਡੈਂਟ ਹੋਇਆ ਇੱਕ ਗੋਰੇ ਤੋਂ, ਜਿਹੜਾ ਕਿ ਸਿਰਫ ਔਰ ਸਿਰਫ 19 ਸਾਲਾਂ ਦਾ ਸੀ। ਤੇ ਇਹ ਦੋ ਨੌਜਵਾਨ ਜਿਹੜੇ ਕਿ ਟਰੱਕ ਡਰਾਈਵਰ ਸੀਗੇ, ਇਹ ਕੈਨੇਡਾ ਤੋਂ ਸੀਗੇ ਦੋਨੋਂ ਹੀ, ਇਹਨਾਂ ਦੀ ਖਬਰ ਆ ਰਹੀ ਆ ਤੇ ਇਹਦੇ ਬਾਰੇ ਕੋਈ ਵੀ ਕਿਸੇ ਪਾਸੇ ਨਿਊਜ਼ ਨਹੀਂ ਆ ਰਹੀ, ਬਿਲਕੁਲ ਹੀ ਨਿਊਜ਼ ਨੂੰ ਦੱਬਿਆ ਜਾ ਰਿਹਾ। ਕਿਉਂ? ਇੱਥੇ ਹੀ ਅਗਰ ਆਪਣੇ ਕਿਸੇ ਇੰਡੀਅਨ ਨੇ ਇਹ ਕਾਰਾ ਕੀਤਾ ਹੁੰਦਾ ਜਾਂ ਇਹ ਐਕਸੀਡੈਂਟ ਉਸ ਤੋਂ ਹੋਇਆ ਹੁੰਦਾ, ਤਾਂ ਇਹ ਨਿਊਜ਼ ਹਰ ਉਹ ਵੱਡੇ ਵੱਡੇ ਇੰਗਲਿਸ਼ ਮੀਡੀਆ ਦੇ ਉੱਤੇ ਚੱਲਣੀ ਸੀਗੀ, ਹਰ ਇੱਕ ਉਹ ਮੰਤਰੀ ਦਾ ਟਰੰਪ ਪ੍ਰਸ਼ਾਸਨ ਦੇ ਬਿਆਨ ਆਉਣੇ ਸੀਗੇ, ਦੇਖੋ ਜੀ ਇੱਕ ਮਰਡਰ ਹੋਰ ਕਰਤਾ, ਸਾਡੇ ਲੋਕ ਸੁਰੱਖਿਅਤ ਨਹੀਂ, ਇਹਨਾਂ ਨੇ ਇਦਾਂ ਕਰਤਾ, ਉਦਾਂ ਕਰਤਾ। ਪਰ ਇਸ ਕੇਸ ਦੇ ਉੱਤੇ ਕੋਈ ਵੀ ਕੋਈ ਨਿਊਜ਼ ਨਹੀਂ ਆ ਰਹੀ, ਕੋਈ ਵੀ ਗੱਲਬਾਤ ਨਹੀਂ ਕਰ ਰਿਹਾ। ਤੇ ਉਹ ਲੋਕ ਵੀ ਪਤਾ ਨਹੀਂ ਕਿੱਥੇ ਆ ਜਿਹੜੇ ਆਪਣੇ ਹੀ ਲੋਕਾਂ ਨੂੰ ਨਿੰਦਦੇ ਸੀ ਕਿ ਹਾਂਜੀ ਇੱਥੋਂ ਦੀ ਪੁਲਿਸ ਬਿਲਕੁਲ ਵੀ ਗਲਤ ਕੰਮ ਨਹੀਂ ਕਰਦੀ ਜੀ, ਆਪਣੇ ਹੀ ਲੋਕ ਗਲਤ ਆ। ਪਰ ਹੁਣ ਮੈਂ ਉਹ ਸਾਰੇ ਲੋਕਾਂ ਨੂੰ ਸਵਾਲ ਕਰਨਾ ਚਾਹੁੰਦਾ ਕਿ ਇਹਨਾਂ ਦਾ ਤਾਂ ਚਲੋ ਠੀਕ ਆ, ਆਪਾਂ ਇਹਨਾਂ ਦੀ ਕੰਟਰੀ 'ਚ ਆਏ ਆ, ਇਹ ਆਪਣੇ ਨਹੀਂ ਹੋ ਸਕਦੇ, ਪਰ ਤੁਸੀਂ ਤਾਂ ਨਾ ਕਮ ਸੇ ਕਮ ਆਪਣਿਆਂ ਦਾ ਸਾਥ ਛੱਡੋ। ਕਿਉਂਕਿ ਇਹ ਖਬਰ ਆ ਰਹੀ ਹੈ ਜਿਹੜੇ ਦੋ ਭਰਾਵਾਂ ਦੀ ਮੌਤ ਹੋਈ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਇਹ ਐਕਸੀਡੈਂਟ Maumee ਵਿੱਚ ਡਸਲ ਡਰਾਈਵ ਸੈਲਿਸਬਰੀ ਰੋਡ ਦੇ ਬਿਲਕੁਲ ਸਾਹਮਣੇ I-475 South ਦੇ ਪਾਸੇ ਇੱਕ ਵਾਹਨ ਦੀ ਟੱਕਰ ਕਾਰਨ ਐਤਵਾਰ ਸ਼ਾਮ ਨੂੰ ਦੋ ਵਿਅਕਤੀਆਂ ਦੀ ਮੌਤ ਹੋ ਗਈ ਆ। ਪੁਲਿਸ ਦਾ ਕਹਿਣਾ ਇਹ ਹੈ ਕਿ ਇਹ ਹਾਦਸਾ 30 ਨਵੰਬਰ ਨੂੰ ਸ਼ਾਮ 5:15 ਵਜੇ ਦੇ ਕਰੀਬ ਹੋਇਆ। ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਦੇ ਅਨੁਸਾਰ ਇੱਕ ਸੈਮੀ ਟਰੱਕ ਨੂੰ ਹਾਈਵੇ ਦੇ ਕਿਨਾਰੇ ਰੋਕਿਆ ਗਿਆ ਸੀ। ਅਧਿਕਾਰੀਆਂ ਦਾ ਮੰਨਣਾ ਹੈ ਕਿ ਦੋ ਪੀੜਤ, ਇੱਕ ਦੀ ਉਮਰ 29 ਸਾਲਾਂ ਵਿਅਕਤੀ ਅਤੇ ਕੈਨੇਡਾ ਦਾ ਸੀ ਤੇ ਇੱਕ 30 ਸਾਲਾਂ ਦਾ ਵਿਅਕਤੀ ਪ੍ਰਤੀਬਿੰਬ ਚੇਤਾਵਨੀਆਂ ਲੈਣ ਪੈਦਲ ਜਾ ਰਿਹਾ ਸੀ, ਜਦੋਂ ਕਿ Holland, Ohio ਨੇ 19 ਸਾਲਾਂ ਡਰਾਈਵਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਅਧਿਕਾਰੀਆਂ ਨੇ ਸੋਮਵਾਰ ਨੂੰ ਮਰਨ ਵਾਲਿਆਂ ਦੀ ਪਹਿਚਾਣ Winnipeg, Manitoba ਦੇ 30 ਸਾਲਾਂ Amandeep, Ontario Brampton 29 ਸਾਲਾਂ Capshan Khosa ਵਜੋਂ ਕੀਤੀ। ਤੇ ਹੁਣ ਜਿਹੜੀ ਇਹ ਨਿਊਜ਼ ਆਈ ਆ, ਇਹਦੇ ਵਿੱਚ ਹੁਣ ਸੋਚਣ ਵਾਲੀ ਗੱਲ ਇਹ ਆ ਕਿ ਜਿਹੜੇ ਇਹ ਮੁੰਡਿਆਂ ਦੀ ਡੈਥ ਹੋਈ ਆ, ਜਿਹੜੇ ਵਿਚਾਰੇ ਚਲੇ ਗਏ ਆਪਾਂ ਨੂੰ ਛੱਡ ਕੇ ਇਸ ਟਾਈਮ ਦੇ ਵਿੱਚ, ਪਹਿਲਾਂ ਤਾਂ ਰੱਬ ਇਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ੇ। ਤੇ ਦੂਜੀ ਗੱਲ, ਇਹ ਭਰਾਵਾਂ ਨੇ ਟਰੱਕ ਰੋਕਿਆ ਹੋਇਆ ਸੀ ਤੇ ਇਹਨਾਂ ਨੇ ਆਪਣੇ ਜਿਹੜੇ ਉਹ ਹੁੰਦੇ ਆ ਰੈੱਡ ਲਾਈਟ ਵਾਲੇ ਤਿਰਕੋਣੇ, ਉਹ ਵੀ ਨਿਸ਼ਾਨ ਲਾਏ ਸੀਗੇ, ਸਾਰਾ ਕੁਝ ਕੀਤਾ ਹੋਇਆ ਸੀ, ਉਹਨਾਂ ਨੂੰ ਲੈਣ ਜਾ ਰਹੇ ਸੀ। ਪਰ ਉਧਰੋਂ ਤੇਜ਼ ਰਫ਼ਤਾਰ ਨਾਲ ਇੱਕ 19 ਸਾਲਾਂ ਦਾ ਬੱਚਾ ਆ ਰਿਹਾ ਸੀ ਗੱਡੀ ਲੈ ਕੇ, ਜਿਹਨੇ ਸਿੱਧੀ ਹੀ ਇਹਨਾਂ ਨੂੰ ਟੱਕਰ ਮਾਰਤੀ ਤੇ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਹਸਪੀਟਲ ਦੇ ਵਿੱਚ ਜਾ ਕੇ ਜਿਹਨੇ ਦਮ ਤੋੜਿਆ।
ਤੇ ਸੋਚਣ ਵਾਲੀ ਗੱਲ ਇਹ ਆ ਕਿ ਨਾ ਤਾਂ ਇਹਦੇ ਜਿਹੜਾ ਮੁੰਡਾ ਆ, ਨਾ ਤਾਂ ਇਹਦੇ ਉੱਪਰ ਕੋਈ ਵੀ ਧਾਰਾਵਾਂ ਲਾਈ ਆ, ਕੀ ਹੋਇਆ ਕੀ ਨਹੀਂ, ਸਿਰਫ ਸਿਰਫ ਲਿਖਿਆ ਪੈਂਡਿੰਗ, ਕੀ ਇਹਦੇ ਉੱਪਰ ਕੇਸ ਲਾਉਣੇ, ਕਿਹੜੇ ਪਰ ਨਹੀਂ। ਕਿਉਂਕਿ ਜਦੋਂ ਜਸ਼ਨਪ੍ਰੀਤ ਦਾ ਐਕਸੀਡੈਂਟ ਹੋਇਆ ਸੀ, ਤੁਹਾਨੂੰ ਪਤਾ ਕਿਹੜੇ ਕਿਹੜੇ ਉਹਦੇ ਉੱਪਰ ਕੇਸ ਲਾਤੇ ਸੀਗੇ। ਇੱਥੇ ਤੱਕ ਕਹਿਤਾ ਸੀਗਾ ਵੀ ਨਸ਼ਾ ਕਰਕੇ ਇਹਨੇ ਡਰਾਈਵਿੰਗ ਕੀਤੀ ਆ। ਹਰਜਿੰਦਰ ਦੇ ਉੱਪਰ ਵੀ ਮੌਕੇ ਦੀ ਮੌਕੇ ਇਹਨਾਂ ਨੇ ਲਾਤੇ ਸੀਗੇ ਚਾਰਜੇਸ। ਤੇ ਜਿਹੜਾ ਕੱਲ ਪਰਸੋਂ ਇੱਕ ਨਿਊਜ਼ ਆ ਰਹੀ ਹੈ ਆਪਣੀ ਰਜਿੰਦਰ ਕੁਮਾਰ ਦੀ, ਉਹਦੇ ਉੱਪਰ ਵੀ ਮੌਕੇ ਦੀ ਮੌਕੇ ਸਾਰੇ ਚਾਰਜੇਸ ਲਗਾਤੇ। ਜਦ ਕਿ ਇਸ ਜਿਹੜਾ ਇੱਕ ਗੋਰੇ ਮੂਲ ਦਾ ਵਿਅਕਤੀ ਆ, ਬੱਚਾ ਇਹ 19 ਸਾਲਾਂ ਦਾ, ਇਹਦੇ ਉੱਪਰ ਕਿਉਂ ਨਹੀਂ ਲਾਏ? ਇਸ ਨਿਊਜ਼ ਨੂੰ ਕਿਉਂ ਹਾਈਡ ਕੀਤਾ ਜਾ ਰਿਹਾ, ਕਿਉਂ ਦੱਬਿਆ ਜਾ ਰਿਹਾ, ਕਿਉਂ ਨਹੀਂ ਕੋਈ ਵੀ ਇਹਦੇ ਬਾਰੇ ਨਿਊਜ਼ ਆ ਰਹੀ, ਕੀ ਹੋ ਰਿਹਾ, ਕੀ ਉਹਨੇ ਨਸ਼ਾ ਕੀਤਾ ਸੀ, ਕਿਉਂ ਨਹੀਂ ਦੱਸਿਆ ਜਾ ਰਿਹਾ ਕਿ ਉਹਦਾ ਕੀ ਸਟੇਟਸ ਸੀ, ਕੀ ਹੈ, ਕਿਉਂ ਬਿਲਕੁਲ ਹੀ ਕਲੋਜ਼ ਕੀਤਾ ਜਾ ਰਿਹਾ ਕੇਸ ਨੂੰ? ਜਦ ਕਿ ਆਪਣਿਆਂ ਦੀਆਂ ਟਰੱਕ ਦੀਆਂ ਡੈਸ਼ ਕੈਮ ਦੀਆਂ ਵੀਡੀਓਜ਼ ਤੱਕ ਜੇ ਚਲਾ ਦਿੱਤੀਆਂ ਜਾਂਦੀਆਂ, ਉਹ ਕਿੱਦਾਂ ਆ ਜਾਂਦੀਆਂ? ਕਿਉਂ ਇਹ ਹੁਣ ਰੇਸਿਸਟ ਨਹੀਂ ਤਾਂ ਕੀ ਹੈ, ਡਬਲ ਸਟੈਂਡਰਡ ਨਹੀਂ ਤਾਂ ਕੀ ਆ? ਇਦਾਂ ਕਿਉਂ ਹੋ ਰਿਹਾ? ਦੋ ਬੰਦਿਆਂ ਨੇ ਆਪਣੀ ਜਾਨ ਗਵਾਤੀ, ਉਹ ਇਹਨਾਂ ਲਈ ਕੋਈ ਵੀ ਮਹੱਤਵ ਨਹੀਂ ਹੈ ਇਹਨਾਂ ਦਾ ਕੋਈ ਵੀ। ਅਸੀਂ ਪ੍ਰਮੋਟ ਨਹੀਂ ਕਰਦੇ ਕਿ ਇਹ ਹੁੰਦੇ ਰਹਿਣ ਜਾਂ ਇਹਨਾਂ ਦੇ ਮਰਨ ਜਾਂ ਸਾਡੇ ਮਰਨ। ਗੱਲ ਇਹ ਆ ਕਿ ਐਕਸੀਡੈਂਟ ਨੂੰ ਐਕਸੀਡੈਂਟ ਦੀ ਤਰ੍ਹਾਂ ਦੇਖਿਆ ਜਾਣਾ ਚਾਹੀਦਾ, ਉਹਨੂੰ ਇਹ ਭੇਦਭਾਵ ਦੇ ਮਾਮਲਿਆਂ ਚੋਂ ਕੱਢ ਦੇਣਾ ਚਾਹੀਦਾ। ਆਪਾਂ ਇਹੀ ਅਰਦਾਸ ਕਰਦੇ ਆ, ਕਿਉਂਕਿ ਇਹਨਾਂ ਨੇ ਤਾਂ ਸਮਝਣੀ ਨਹੀਂ। ਮੈਂ ਤੁਹਾਡੇ ਅੱਗੇ ਅਰਦਾਸ ਕਰਦਾ, ਜਿੰਨੇ ਵੀ ਆਪਣੇ ਲੋਕ ਆ ਉਹ ਕਮੈਂਟ ਕਰਦੇ ਹੁੰਦੇ, ਮੈਂ ਤੁਹਾਡੇ ਅੱਗੇ ਅਰਦਾਸ ਕਰਦਾ ਮੇਰੇ ਵੀਰਿਓ, ਕੱਲ੍ਹ ਨੂੰ ਤੁਹਾਡੇ ਨਾਲ ਵੀ ਇਹ ਕੁਝ ਹੋ ਸਕਦਾ ਤੇ ਤੁਹਾਡੇ ਲਈ ਫਿਰ ਬੋਲਣ ਵਾਲਾ ਕੋਈ ਵੀ ਨਹੀਂ ਹੋਏਗਾ, ਕਿਉਂਕਿ ਤੁਸੀਂ ਹੁਣ ਇੱਕ ਦੂਜੇ ਦੇ ਬਾਰੇ ਹੀ ਬੋਲ ਬੋਲ ਕੇ ਸਭ ਕੁਝ ਖਤਮ ਕਰ ਲੈਣਾ। ਸੋ ਸੋਚਣ ਵਾਲੀ ਹੁਣ ਗੱਲ ਇਹ ਹੈ ਕਿ ਸਟੈਂਡਰਡ ਕਿਉਂ ਆ? ਮੈਂ ਤੁਹਾਨੂੰ ਵੀ ਸਵਾਲ ਪੁੱਛਦਾ ਜਿਹੜੇ ਕਮੈਂਟ ਕਰਦੇ ਹੁੰਦੇ ਕਿ ਇੱਥੋਂ ਦੀ ਸਰਕਾਰ, ਇੱਥੋਂ ਦੀ ਪੁਲਿਸ ਬਿਲਕੁਲ ਜਾਇਜ਼ ਕੰਮ ਕਰਦੀ ਹੈ, ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਕਰਦੀ। ਸੋ ਹੁਣ ਇਹ ਕੀ ਹੋ ਰਿਹਾ ਦੱਸੋ? ਤੁਸੀਂ ਖੁਦ ਸੋਚੋ, ਸਮਝ ਤੋਂ ਬਾਹਰ ਹੋਈ ਪਈ ਹੈ ਇਹ ਗੱਲ ਕਿ ਇੱਕ ਬੰਦੇ ਤੇ ਉੱਤੇ ਉਸੇ ਟਾਈਮ ਚਾਰਜੇਸ ਲਗਾਏ ਜਾਂਦੇ ਆ। ਪੁਲਿਸ ਵਾਲਾ ਸਾਰਾ ਕੁਝ ਕਰ ਦਿੰਦਾ ਕਿ ਹਾਂਜੀ ਇਹ ਤੇ ਇਹ ਆ, ਇਹਨੇ ਲਾਪਰਵਾਹੀ ਨਾਲ ਟਰੱਕ ਚਲਾਇਆ, ਇਹਨੇ ਇਹ ਕੀਤਾ ਜੀ, ਵਹੀਕਲ ਹੋਮੀਸਾਈਡ ਤੱਕ ਦੇ ਆਰੋਪ ਲਾਏ ਜਾਂਦੇ ਆ। ਜਦ ਕਿ ਹੁਣ ਇਹ 19 ਸਾਲਾਂ ਦੇ ਨੇ ਸਿੱਧੀ ਗੱਡੀ ਵਿੱਚ ਲਿਜਾ ਕੇ ਮਾਰਤੀ। ਦੋ ਮੁੰਡੇ ਜਿਹੜੇ ਕਿ ਕੈਨੇਡਾ ਤੋਂ ਸੀਗੇ, ਉਹਨਾਂ ਨੂੰ ਮਾਰ ਦਿੱਤਾ ਤੇ ਇਹਦੇ ਬਾਰੇ ਹਜੇ ਤੱਕ ਕੋਈ ਵੀ ਰਿਪੋਰਟ, ਕੋਈ ਵੀ ਚਾਰਜੇਸ ਕੀ ਇਹਦੇ ਪਰ ਲਾਏ ਆ, ਪੈਂਡਿੰਗ ਰਿਪੋਰਟ ਕਿਉਂ? ਕੀ ਇਹ ਡਬਲ ਸਟੈਂਡਰਡ ਨਹੀਂ ਹੈਗਾ ਕਿ ਤੁਸੀਂ ਜਿਹੜੀ ਤੁਹਾਡੀ ਸਕਿਨ ਤੇ ਇਹਦੀ ਸਕਿਨ ਨੂੰ ਦੇਖ ਕੇ ਕਾਨੂੰਨ ਨਹੀਂ ਬਦਲੇ ਜਾਂਦੇ? ਕੀ ਪੁਲਿਸ ਵਾਲਾ ਮੌਕੇ ਤੇ ਉਸ ਟਾਈਮ ਦੇ ਉੱਤੇ ਨਹੀਂ ਸੋਚਦਾ ਕਿ ਇਹਦੇ ਉੱਪਰ ਇਹ ਚਾਰਜ ਲਾਉਣੇ ਆ ਕਿਉਂਕਿ ਇਹ ਮੇਰੀ ਗੋਰੀ ਸਕਿਨ ਦਾ, ਇਹਦੇ ਉੱਪਰ ਇਹ ਚਾਰਜੇਸ ਲਗਾਉਣੇ ਆ ਕਿਉਂਕਿ ਇਹ ਮੇਰੀ ਸਕਿਨ ਨਹੀਂ ਹੈ? ਇਹ ਭੇਦਭਾਵ ਨਹੀਂ, ਇਹ ਨਸਲਵਾਦ ਨਹੀਂ ਤੇ ਹੋਰ ਕੀ ਆ? ਤੁਸੀਂ ਦੱਸੋ। ਹੁਣ ਇਹ ਖਬਰ ਕਿਸੇ ਵੀ ਤੁਸੀਂ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਤਾ ਹੋਏਗੀ, ਕਿਉਂਕਿ ਕਿਸੇ ਪਾਸੇ ਆਈ ਨਹੀਂ, ਕਿਸੇ ਨੇ ਵੀ ਇਹਨੂੰ ਚਲਾਇਆ ਨਹੀਂ। ਜਦ ਕਿ ਇੱਥੇ ਜਗ੍ਹਾ ਅਗਰ ਆਪਣਾ ਕੋਈ ਇੰਡੀਅਨ, ਏਸ਼ੀਅਨ ਹੁੰਦਾ ਤਾਂ ਇਹ ਨਿਊਜ਼ ਵੱਡੇ ਪੱਧਰ ਤੇ ਚੱਲਣੀ ਸੀਗੀ ਤੇ ਹੁਣ ਤੱਕ ਟਰੰਪ ਪ੍ਰਸ਼ਾਸਨ ਦੇ ਹਰ ਇੱਕ ਮੰਤਰੀ ਦਾ, ਹਰ ਇੱਕ ਉਹਦੇ ਪ੍ਰਸ਼ੰਸਕ ਦਾ ਬਿਆਨ ਤੱਕ ਆ ਜਾਣਾ ਸੀਗਾ ਕਿ ਇਹ ਹੋ ਗਿਆ ਜੀ, ਰੋਡ ਸੁਰੱਖਿਅਤ ਨਹੀਂ ਹੈਗੇ ਜੀ, ਇਦਾਂ ਨਹੀਂ ਹੈਗੇ। ਤੇ ਰੋਡ ਦੇ ਉੱਤੇ ਤੁਹਾਨੂੰ ਪਤਾ ਐਕਸੀਡੈਂਟ ਹੁੰਦੇ ਹੀ ਰਹਿਣੇ ਆ ਤੇ ਉਹਦੇ ਵਿੱਚ ਕੋਈ ਨਹੀਂ, ਕਿਸੇ ਦਾ ਦਿਲ ਨਹੀਂ ਕਰਦਾ ਕਿ ਅਸੀਂ ਐਕਸੀਡੈਂਟ ਧੱਕੇ ਨਾਲ ਕਰ ਦਈਏ ਜਾਂ ਕਿਸੇ ਦਾ ਦਿਲ ਨਹੀਂ ਕਰਦਾ ਕਿ ਅਸੀਂ ਮਰ ਜਾਈਏ। ਇਹ ਹੋਣੀ ਹੁੰਦੀ ਆ, ਰੱਬ ਨੇ ਲਿਖੀ ਹੁੰਦੀ ਆ, ਬਸ ਉਹ ਹੋ ਜਾਂਦੀ ਆ, ਪਰ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੁੰਦਾ। ਠੀਕ ਆ, ਥੋੜ੍ਹੀਆਂ ਲਾਪਰਵਾਹੀਆਂ ਵੀ ਹੁੰਦੀਆਂ ਜਿਹਦੇ ਕਰਕੇ ਇਹ ਐਕਸੀਡੈਂਟ ਹੁੰਦੇ ਆ। ਹਰ ਕੋਈ ਉਹਨਾਂ ਨੂੰ ਕੋਸਦਾ ਹੈ, ਟੋਕਦਾ, ਹਰ ਕੋਈ ਕਹਿੰਦਾ ਵੀ ਉਹਨਾਂ ਨੇ ਗਲਤੀ ਕੀਤੀ ਆ, ਪਰ ਇਹਦਾ ਜਿਹੜਾ ਕੋਈ ਹਰਕਤ ਦਾ ਕੋਈ ਸਾਰਿਆਂ ਨੂੰ ਜੁਰਮਾਨਾ ਨਹੀਂ ਪਾਉਣਾ ਚਾਹੀਦਾ, ਕਿਉਂਕਿ ਹਰ ਕੋਈ ਉਹ ਭੁਗਤ ਰਿਹਾ ਇਹ ਕਿ ਸਾਡੇ ਨਾਲ ਨਸਲਵਾਦ ਹੋ ਰਿਹਾ। ਕਿਉਂ? ਤੁਸੀਂ ਸਾਰੇ ਸਮਝਦਾਰ ਆ ਹੁਣ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਹਰ ਇੱਕ ਪਾਸੇ ਵੀਡੀਓ ਚੱਲਣੀ ਚਾਹੀਦੀ ਆ, ਤਾਂ ਕਿ ਇਹਨਾਂ ਨੇ ਤਾਂ ਚਲਾਉਣੀ ਨਹੀਂ ਹੈਗੀ, ਆਪਣੇ ਲੋਕਾਂ ਦੀ ਵੀਡੀਓ ਆਪਾਂ ਨੂੰ ਹੀ ਖੁਦ ਚਲਾਉਣੀ ਪੈਣੀ ਆ ਕਿ ਸਾਡੇ ਲੋਕ ਵੀ ਮਰਦੇ ਆ। ਐਕਸੀਡੈਂਟ ਦਾ ਮਤਲਬ ਇਹ ਨਹੀਂ ਕਿ ਇਹ ਇਲੀਗਲ ਆ ਜਾਂ ਇਹ ਇੰਡੀਅਨ ਆ, ਇਹਨੇ ਐਕਸੀਡੈਂਟ ਕਰਤਾ ਤੇ ਇਹੀ ਐਕਸੀਡੈਂਟ ਕਰਦੇ ਆ। ਤੁਹਾਡੇ ਲੋਕ ਵੀ ਐਕਸੀਡੈਂਟ ਕਰਦੇ ਆ, ਸੜਕਾਂ ਦੇ ਉੱਪਰ ਚੱਲਣਾ ਤੇ ਐਕਸੀਡੈਂਟ ਹੁੰਦੇ ਹੀ ਰਹਿਣੇ ਆ, ਕਿਉਂਕਿ ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਲੋਕਾਂ ਨੇ ਜੋ ਆਪਣੇ ਸੁੱਖ ਦੇ ਲਈ ਚੀਜ਼ਾਂ ਬਣਾਈਆਂ ਸੀ ਉਹਨਾਂ ਦੇ ਕਿਤੇ ਨਾ ਕਿਤੇ ਨੁਕਸਾਨ ਵੀ ਆ। ਸੋ ਇਹ ਚੀਜ਼ਾਂ ਹੋਣੀਆਂ ਰਹਿਣੀਆਂ। ਅਸੀਂ ਤਾਂ ਇਹੀ ਅਰਦਾਸ ਕਰਦੇ ਕਿ ਰੱਬਾ ਅੱਗੇ ਤੋਂ ਇਹ ਚੀਜ਼ਾਂ ਨਾ ਹੋਣ, ਸਾਰਿਆਂ ਦੀ ਸੁੱਖ ਮੰਗੀਏ, ਤੁਸੀਂ ਵੀ ਸੁੱਖ ਮੰਗੋ ਸਾਰੇ ਭਰਾਵਾਂ ਦੀ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਪਰ ਜੋ ਭਰਾ ਛੱਡ ਕੇ ਚਲੇ ਗਏ ਆ ਉਹਨਾਂ ਨੂੰ ਪ੍ਰਮਾਤਮਾ ਆਪਣੀ ਚਰਨਾਂ ਦੇ ਵਿੱਚ ਜਗ੍ਹਾ ਬਖਸ਼ੇ। ਤੇ ਬਾਕੀ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਕਿ ਜਿਹੜੇ ਸੁੱਤੇ ਪਏ ਆ ਉੱਥੋਂ ਦੇ ਮੀਡੀਆ, ਉਹਨਾਂ ਤੱਕ ਇਹ ਨਿਊਜ਼ ਪਹੁੰਚ ਜਾਵੇ। ਬਾਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਦੱਸਣਾ ਹੋਇਆ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡੀ ਕੀ ਰਾਏ ਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੇ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਜਿਹੜੀ ਵੀ ਨਿਊਜ਼ ਕਿਸੇ ਪਾਸੇ ਨਹੀਂ ਚੱਲਦੀ ਜਾਂ ਕੋਈ ਵੀ ਪੰਜਾਬੀਆਂ ਦੀ ਗੱਲ ਨਹੀਂ ਰੱਖਦਾ ਆਪਣੇ ਚੈਨਲ ਤੇ, ਸੋ ਆਪਾਂ ਇਹ ਚੈਨਲ ਤੁਹਾਡੇ ਲਈ ਰੱਖਿਆ, ਇਹਦੇ ਪਰ ਹਰ ਇੱਕ ਪੰਜਾਬੀ ਦੀ ਗੱਲ ਰੱਖੀ ਜਾਏਗੀ। ਸੋ ਪਲੀਜ਼ ਚੈਨਲ ਨੂੰ ਜਰੂਰ ਸਪੋਰਟ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। Thank you.